ਲੋਕਾਂ ਦੇ ਬਹੁਤ ਵੱਡੇ ਸਵਾਲ ਬਣ ਚੁੱਕੇ ਆਮ ਆਦਮੀ ਪਾਰਟੀ ਦੇ।
ਕਈ ਵਾਰ ਸਾਨੂੰ ਇਹ ਲੱਗਦਾ ਕਿ ਕੰਮ ਬਹੁਤ ਛੋਟਾ ਹੈ, ਪਰ ਉਹ ਵੱਡਾ ਹੁੰਦਾ ਹੈ।
ਤੁਸੀਂ ਆਮ ਆਦਮੀ ਪਾਰਟੀ ਦੇ ਫਿਰੋਜ਼ਪੁਰ ਜ਼ਿਲ੍ਹੇ ਦੇ ਜ਼ਿਲ੍ਹਾ ਪ੍ਰਧਾਨ ਹੋ, ਪਲੱਸ ਤੁਸੀਂ ਹੁਣ MP ਦੀ ਟਿਕਟ ਵੀ ਮੰਗ ਰਹੇ ਹੋ। ਲੋਕ ਇਹ ਕਹਿੰਦੇ ਨੇ ਕਿ ਪਹਿਲਾਂ ਜਦੋਂ ਚੋਣਾਂ ਲੜੀਆਂ ਸੀ ਤਾਂ ਆਮ ਆਦਮੀ ਪਾਰਟੀ ਇਹ ਕਹਿੰਦੀ ਸੀ ਵੀ ਸਾਡੇ ਰਾਜ 'ਚ ਕਦੇ ਕੋਈ ਧਰਨਾ ਨਹੀਂ ਲੱਗਣ ਦੇਵਾਂਗੇ, ਕੋਈ ਲਾਠੀ ਚਾਰਜ ਨਹੀਂ ਹੋਊਗਾ, ਪਹਿਲਾਂ ਮਸਲੇ ਹੱਲ ਕਰ ਦਿਆਂਗੇ। ਪਰ ਅੱਜ ਤੁਹਾਡੇ ਰਾਜ ਦੇ ਵਿੱਚ ਕਿੰਨੇ ਧਰਨੇ ਲੱਗੇ, ਕਿੰਨੇ ਹੀ ਲੋਕਾਂ ਤੇ ਲਾਠੀ ਚਾਰਜ ਹੋਏ।
ਬਹੁਤ ਸਾਰੇ ਲੋਕ ਇਹ ਹੁੰਦੇ ਆ ਕਿ ਜਿਨ੍ਹਾਂ ਨੂੰ ਕੋਈ ਮਤਲਬ ਨਹੀਂ, ਕੋਈ ਲੈਣਾ ਦੇਣਾ ਨਹੀਂ।
ਤੁਸੀਂ MP ਦੀ ਟਿਕਟ ਦੇ ਦਾਅਵੇਦਾਰ ਕਿਵੇਂ ਹੋ?
ਪਾਰਟੀ ਜਿਹੜੀ ਹੈ ਉਹ ਮੈਨੂੰ ਜੇ ਕਿਸੇ ਹੋਰ ਅੱਛੀ ਜਗ੍ਹਾ ਤੇ ਬਿਠਾਏਗੀ ਤੇ।
ਤੁਹਾਨੂੰ ਕਿਉਂ ਲੱਗਦਾ ਹੈ ਕਿ ਲੋਕ ਜਿਹੜੇ ਨੇ ਦੂਜੀਆਂ ਪਾਰਟੀਆਂ ਨੂੰ ਛੱਡ ਕੇ ਤੇ ਤੁਹਾਡੀ ਪਾਰਟੀ ਨੂੰ ਲੋਕ ਸਭਾ ਦੀਆਂ ਚੋਣਾਂ 'ਚ ਜਿਤਾਉਣਗੇ?
ਨੌਕਰੀਆਂ ਦਿੱਤੀਆਂ ਗਈਆਂ।
ਤਾਂ ਉਹ ਤਾਂ ਆਮ ਆਦਮੀ ਪਾਰਟੀ ਕਹਿੰਦੀ ਸੀ ਅਸੀਂ ਕਿਤੋਂ ਵੀ ਹਾਰ ਸਕਦੇ ਹਾਂ, ਪਰ ਇਹ ਸੀਟ ਹਾਰ ਹੀ ਨਹੀਂ ਸਕਦੇ, ਪਰ ਹਾਰ ਗਏ, ਜਿੱਤ ਗਏ ਸਿਮਰਨਜੀਤ ਮਾਨ। ਮਿੱਤਰ ਪਿਆਰਿਓ, ਇਸ ਵਕਤ ਆਪਣੇ ਨਾਲ ਆਮ ਆਦਮੀ ਪਾਰਟੀ ਦੇ ਜ਼ਿਲ੍ਹਾ ਫਿਰੋਜ਼ਪੁਰ ਦੇ ਪ੍ਰਧਾਨ ਮਲਕੀਤ ਥਿੰਦ ਜੀ ਨੇ। ਲੋਕ ਸਭਾ ਦੀਆਂ ਚੋਣਾਂ ਸਿਰ ਤੇ ਆ ਗਈਆਂ ਨੇ, ਹਰ ਪਾਰਟੀ ਜਿਹੜੀ ਹੈ ਉਹ ਪ੍ਰਚਾਰ ਕਰਨ ਦੀ ਸ਼ੁਰੂਆਤ ਕਰ ਚੁੱਕੀ ਹੈ ਤੇ ਹਰ ਪਾਰਟੀ ਦੇ ਵਿੱਚ ਟਿਕਟਾਂ ਦੀ ਵੰਡ ਵੀ ਹੋ ਰਹੀ ਹੈ। ਦਾਅਵੇਦਾਰ ਵੀ ਬਹੁਤ ਨੇ, ਪਾਰਟੀਆਂ ਸੋਚ ਰਹੀਆਂ ਨੇ ਕਿਹਨੂੰ ਟਿਕਟ ਦਿੱਤੀ ਜਾਏ ਤੇ ਕਿਹਨੂੰ ਨਾ। ਇਸੇ ਤਰ੍ਹਾਂ ਜਿਵੇਂ ਕਹਿੰਦੇ ਨੇ ਵੇ ਮੈਂ ਕੱਲੀ ਤੇ ਮੁਲਾਹਜ਼ੇਦਾਰ ਬਾਹਲੇ, ਮੈਂ ਕਿਹਦਾ ਕਿਹਦਾ ਮਾਨ ਰੱਖ ਲਾਂ। ਤੇ ਹੁਣ ਫਿਰੋਜ਼ਪੁਰ ਦੀ MP ਦੀ ਟਿਕਟ ਹੈ ਤੇ ਹਰ ਪਾਰਟੀ ਨੇ ਇੱਥੇ ਉਮੀਦਵਾਰ ਖੜੇ ਕਰਨੇ ਨੇ। ਆਮ ਆਦਮੀ ਪਾਰਟੀ ਦੀ ਫਿਰੋਜ਼ਪੁਰ ਵਾਲੀ ਸੀਟ ਤੋਂ ਵੀ ਕਈ ਸਾਰੇ ਸੱਜਣ ਟਿਕਟ ਦੇ ਚਾਹਵਾਨ ਨੇ, ਜਿਨ੍ਹਾਂ 'ਚ ਮਲਕੀਤ ਥਿੰਦ ਜੀ ਵੀ ਜਿਹੜੇ ਜ਼ਿਲ੍ਹਾ ਪ੍ਰਧਾਨ ਆਮ ਆਦਮੀ ਪਾਰਟੀ ਦੇ, ਉਹ ਵੀ ਇਹ ਚਾਹੁੰਦੇ ਨੇ ਕਿ ਉਹ ਫਿਰੋਜ਼ਪੁਰ ਦੇ MP ਬਣਨ। ਹੋਰ ਵੀ ਬਹੁਤ ਸਾਰੇ ਸੱਜਣ ਨੇ, ਆਪਾਂ ਇਹਨਾਂ ਨਾਲ ਗੱਲ ਕਰਾਂਗੇ ਕਿ ਇਹਨਾਂ ਦੀ ਟਿਕਟ ਦੀ ਦਾਅਵੇਦਾਰੀ ਕਿਉਂ ਹੈ, ਕੀ ਇਹਨਾਂ ਨੂੰ ਟਿਕਟ ਮਿਲ ਸਕਦੀ ਹੈ, ਕੀ ਇਹਨਾਂ ਨੂੰ ਟਿਕਟ ਮਿਲਣੀ ਚਾਹੀਦੀ ਹੈ। ਕੰਬੋਜ ਬਰਾਦਰੀ ਨੂੰ ਇਹ ਰਿਪਰੈਜ਼ੈਂਟ ਕਰਦੇ ਨੇ। ਆਮ ਆਦਮੀ ਪਾਰਟੀ ਨੇ ਪਹਿਲਾਂ ਇੱਕ ਵਾਰ ਇਹਨਾਂ ਨੂੰ MLA ਦੀ ਚੋਣ ਗੁਰੂ ਹਰਸਹਾਏ ਹਲਕੇ ਚੋਂ ਲੜਾਈ ਸੀ। ਉਸ ਤੋਂ ਬਾਅਦ ਫਿਰ ਦੁਬਾਰਾ ਇਹਨਾਂ ਦੀ ਮੰਗ ਸੀ, ਪਰ ਪਾਰਟੀ ਨੇ ਆਪਣਾ ਜੋ ਜ਼ੋਰ ਲਾਇਆ ਉਹ ਲਾਇਆ ਸੀਗਾ ਫੌਜਾ ਸਿੰਘ ਸਰਾਰੀ ਸਾਹਿਬ ਤੇ। ਆਪਾਂ ਗੱਲ ਕਰਦੇ ਹਾਂ। ਮਲਕੀਤ ਜੀ, welcome, ਤੁਸੀਂ ਸਾਡੇ ਕੋਲ ਆਏ।
ਜੀ ਧੰਨਵਾਦ, ਸਤਿ ਸ਼੍ਰੀ ਅਕਾਲ।
ਮਲਕੀਤ ਜੀ, ਸਭ ਤੋਂ ਪਹਿਲਾ ਸਵਾਲ ਇਹ ਹੈ ਕਿ MP ਦੀ ਟਿਕਟ ਫਿਰੋਜ਼ਪੁਰ ਹਲਕੇ ਦੀ ਇੱਕ ਹੈ, ਹਰ ਹਲਕੇ 'ਚ ਹੀ ਕਿੰਨੇ ਕਿੰਨੇ ਬੰਦੇ ਨੇ ਜਿਹੜੇ ਉਹ MP ਦੀ ਟਿਕਟ ਚਾਹੁੰਦੇ ਨੇ, ਤੇ ਆਪਣੇ ਫਿਰੋਜ਼ਪੁਰ ਹਲਕੇ ਦੇ ਵਿੱਚ ਵੀ ਕਿੰਨੇ ਸਾਰੇ ਬੰਦੇ ਨੇ ਜਿਹੜੇ ਟਿਕਟ ਲੈਣ ਦੇ ਦਾਅਵੇਦਾਰ ਨੇ, ਤੁਸੀਂ ਵੀ ਉਹਨਾਂ ਚੋਂ ਇੱਕ ਹੋ। ਪਹਿਲਾਂ ਤਾਂ ਇਹ ਦੱਸੋ ਵੀ ਤੁਸੀਂ MP ਦੀ ਟਿਕਟ ਦੇ ਦਾਅਵੇਦਾਰ ਕਿਵੇਂ ਹੋ?
ਆਜ਼ਾਦ ਸਾਹਿਬ, ਗੱਲ ਇਹ ਹੈ ਕਿ ਦਾਅਵੇਦਾਰੀ ਰੱਖਣੀ ਜਿਹੜੀ ਹੈ ਉਹ ਕਿਉਂਕਿ ਪਾਰਟੀ 'ਚ ਅਸੀਂ ਕੰਮ ਕਰ ਰਹੇ ਹਾਂ, ਮੈਂ ਲਗਭਗ 12 ਤੋਂ ਪਾਰਟੀ 'ਚ ਕੰਮ ਕਰ ਰਿਹਾ। 14 ਵਿੱਚ ਵੀ ਮੈਂ ਲੋਕ ਸਭਾ ਲਈ ਦਾਅਵੇਦਾਰੀ ਰੱਖੀ ਸੀ, ਉਦੋਂ ਸਤਨਾਮਪਾਲ ਕੰਬੋਜ ਜੀ ਨੂੰ ਟਿਕਟ ਮਿਲੀ। ਉਸ ਤੋਂ ਬਾਅਦ ਫਿਰ ਕੰਮ ਕਰਦੇ ਰਹੇ ਵੱਖ-ਵੱਖ ਅਹੁਦਿਆਂ ਤੇ। 17 'ਚ ਪਾਰਟੀ ਨੇ ਇਲੈਕਸ਼ਨ ਲੜਾਇਆ, ਚਲੋ ਇਲੈਕਸ਼ਨ ਲੂਜ਼ ਕਰ ਗਏ। ਉਸ ਤੋਂ ਬਾਅਦ ਮੈਨੂੰ ਫਿਰ ਜ਼ਿਲ੍ਹਾ ਪ੍ਰਧਾਨ ਲਾਇਆ ਗਿਆ। ਜ਼ਿਲ੍ਹਾ ਪ੍ਰਧਾਨ ਤੋਂ ਬਾਅਦ ਜਿਹੜਾ 22 ਵਾਲਾ ਇਲੈਕਸ਼ਨ ਸੀ, ਉਦੋਂ ਪਾਰਟੀ ਨੂੰ ਜੋ ਠੀਕ ਲੱਗਿਆ ਮੈਨੂੰ ਟਿਕਟ ਨਹੀਂ ਦਿੱਤੀ ਗਈ, ਤੇ ਹੁਣ ਫਿਰ ਮੈਂ ਜ਼ਿਲ੍ਹੇ ਦੀ ਸੇਵਾ ਨਿਭਾ ਰਿਹਾ ਤੇ ਮੈਂ ਉਮੀਦ ਕਰਦਾ ਕਿ ਪਾਰਟੀ ਜਿਹੜੀ ਹੈ ਉਹ ਮੈਨੂੰ ਜੇ ਕਿਸੇ ਹੋਰ ਅੱਛੀ ਜਗ੍ਹਾ ਤੇ ਬਿਠਾਏਗੀ ਤੇ ਹੋਰ ਵੱਧ ਤੋਂ ਵੱਧ ਵਧੀਆ ਤਰੀਕੇ ਨਾਲ ਜਿਹੜੀ ਸੇਵਾ ਉਹ ਕਰ ਸਕਦਾ।
ਮੰਨ ਲਓ ਪਾਰਟੀ ਤੁਹਾਨੂੰ ਟਿਕਟ ਦੇ ਦਿੰਦੀ ਹੈ, ਤੁਹਾਨੂੰ ਲੱਗਦਾ ਹੈ ਕਿ ਤੁਸੀਂ ਪਾਰਟੀ ਦੀ ਝੋਲੀ ਟਿਕਟ ਜਿੱਤ ਕੇ ਪਾ ਸਕਦੇ ਹੋ?
ਬਿਲਕੁਲ ਲੱਗਦਾ ਨਹੀਂ ਜੀ, 101% ਜਿੱਤਾਂਗੇ, ਕਿਉਂਕਿ ਬਹੁਤ ਵੱਡੀ ਗਿਣਤੀ ਵਿੱਚ ਜਿਹੜੀ ਵੋਟ ਸਾਡੀ ਕੰਬੋਜ ਕਮਿਊਨਿਟੀ ਤੇ BC ਭਾਈਚਾਰੇ ਦੀ ਹੈ, ਜਿਹੜੀ 50% ਪਲੱਸ ਵੋਟ ਹੈ ਉਹ BC ਭਾਈਚਾਰੇ ਦੀ ਹੈ, ਤੇ ਇਸ ਕਰਕੇ ਮਤਲਬ ਜਿਹੜੇ ਪਾਰਟੀ ਦੇ ਕੰਮ ਨੇ ਉਹ ਵੀ ਨਾਲ ਨੇ ਸਾਡੇ। ਪਾਰਟੀ ਦੀ ਜਿਹੜੀ ਬਹੁਤ ਸਾਰੀ ਵੋਟ ਉਹ ਦੂਸਰੀਆਂ ਕਮਿਊਨਿਟੀਆਂ 'ਚ ਹੋਏ, ਜਿਵੇਂ ਜਨਰਲ ਕੈਟਾਗਰੀ 'ਚ ਐਸਸੀ ਭਾਈਚਾਰਾ, ਸਾਰੇ ਮਿਲ ਕੇ ਜਦੋਂ ਅਸੀਂ ਲੜਾਂਗੇ ਤਾਂ ਬਿਲਕੁਲ 101% ਜਿੱਤਾਂਗੇ।
ਫਿਰੋਜ਼ਪੁਰ ਜ਼ਿਲ੍ਹੇ 'ਚ ਕੰਬੋਜ ਭਾਈਚਾਰਾ ਵੱਡੇ ਪੱਧਰ ਤੇ ਹੈ। ਪਿਛਲੇ ਦਿਨੀ ਤੁਸੀਂ ਇੱਕ ਕੰਬੋਜ ਭਾਈਚਾਰੇ ਦਾ ਸੰਮੇਲਨ ਵੀ ਕੀਤਾ, ਤੁਸੀਂ ਵੀ ਉਹ 'ਚ ਸ਼ਾਮਲ ਸੀ। ਕੀ ਕੰਬੋਜ ਭਾਈਚਾਰਾ ਪੂਰਾ ਤੁਹਾਡੇ ਨਾਲ ਖੜਾ?
ਹਾਂ ਬਿਲਕੁਲ ਜੀ, ਕੰਬੋਜ ਭਾਈਚਾਰੇ ਨੇ ਉਸ ਦਿਨ ਜਿਹੜੀ ਗੱਲ ਕੀਤੀ ਉਹ ਇਹ ਹੀ ਸੀ ਕਿ ਸਾਡੀਆਂ ਜਿਹੜੀਆਂ ਡਿਮਾਂਡ ਨੇ, ਜਿੱਦਾਂ ਕਿ 27% ਰਿਜ਼ਰਵੇਸ਼ਨ ਵਾਲੀ ਹੈ ਜਾਂ ਹੋਰ ਜਿਹੜੀਆਂ ਮੰਗਾਂ ਨੇ, ਉਹਨੂੰ ਲੈ ਕੇ ਉਹ ਪ੍ਰੋਗਰਾਮ ਕੀਤਾ ਗਿਆ ਸੀ, ਤੇ ਉਹਦੇ ਵਿੱਚ ਇਹ ਮੁੱਦਾ ਚੱਕਿਆ ਗਿਆ ਕਿ ਜਿੰਨੀ ਦੇਰ ਸਾਡੀ ਕਮਿਊਨਿਟੀ ਚੋਂ ਕੋਈ ਸਾਥੀ ਉੱਥੇ ਮੈਂਬਰ ਪਾਰਲੀਮੈਂਟ ਨਹੀਂ ਬਣਦਾ, ਲੋਕ ਸਭਾ ਵਿੱਚ ਨਹੀਂ ਪਹੁੰਚਦਾ, ਉਦੋਂ ਤੱਕ ਜਿਹੜਾ ਔਖਾ ਹੈ ਕਿ ਸਾਡੀਆਂ ਮੰਗਾਂ ਮੰਨੀਆਂ ਜਾਣ। ਇਸ ਕਰਕੇ ਸਾਰੀ ਕਮਿਊਨਿਟੀ ਨੇ ਜਿਹੜਾ ਉੱਥੇ ਸੰਮੇਲਨ ਹੋਇਆ, ਉਹ ਵੱਡੀ ਗਿਣਤੀ 'ਚ, ਹਜ਼ਾਰਾਂ ਦੀ ਗਿਣਤੀ ਵਿੱਚ ਲੋਕ ਇਕੱਠੇ ਹੋਏ, ਤੇ ਉਹਨਾਂ ਦੀ ਇੱਕ ਡਿਮਾਂਡ ਸੀ ਕਿ ਸਾਡੀ ਲਗਭਗ 30 ਲੱਖ ਵੋਟ ਹੈ ਪੰਜਾਬ ਵਿੱਚ, ਇਸ ਕਰਕੇ ਸਾਨੂੰ ਜਿਹੜੇ 2-3 ਸੀਟਾਂ ਮਿਲਣੀਆਂ ਚਾਹੀਦੀਆਂ। ਪਿਛਲੇ 70 ਸਾਲਾਂ 'ਚ ਕੰਬੋਜ ਕਮਿਊਨਿਟੀ ਨੂੰ ਬਿਲਕੁਲ ਸਾਰੀਆਂ ਪਾਰਟੀਆਂ ਨੇ ਅਣਗੌਲਿਆ ਕੀਤਾ ਤੇ ਕਿਸੇ ਨੇ ਵੀ ਲੋਕ ਸਭਾ ਦੀ ਟਿਕਟ ਨਹੀਂ ਦਿੱਤੀ। ਇੱਕ ਵਾਰ ਜੋਸਨ ਸਾਹਿਬ ਨੂੰ ਟਿਕਟ ਮਿਲੀ ਸੀ, ਪਰ ਉਹ ਲੂਜ਼ ਕਰ ਗਏ ਸੀ।
ਪਰ ਪੰਜਾਬ ਦੇ ਵਿੱਚ ਵੇਖ ਲਈਏ ਜਾਂ ਆਪਣੇ ਜਿਹੜਾ ਤੁਹਾਡਾ ਲੋਕ ਸਭਾ ਹਲਕਾ ਹੈ ਉਹਦੇ 'ਚ ਕੰਬੋਜ ਬਰਾਦਰੀ ਵੀ ਵੱਡੇ ਪੱਧਰ ਤੇ ਹੈ, ਪਰ ਦੂਸਰੇ ਭਾਈਚਾਰੇ ਵੀ ਨੇ। ਮੰਨ ਲਓ ਤੁਸੀਂ ਜਿੱਤਦੇ ਹੋ ਜਾਂ ਤੁਹਾਨੂੰ ਟਿਕਟ ਮਿਲਦੀ ਹੈ, ਤਾਂ ਕੀ ਤੁਸੀਂ ਦੂਜੇ ਭਾਈਚਾਰਿਆਂ ਨੂੰ ਵੀ ਨਾਲ ਲੈ ਕੇ ਚੱਲੋਗੇ?
ਬਿਲਕੁਲ ਜੀ, ਐਦਾਂ ਤਾਂ ਸਿਆਸਤ ਹੁੰਦੀ ਨਹੀਂ। ਸਿਆਸਤ ਵਿੱਚ ਤਾਂ ਸਾਰੇ ਲੋਕ ਜਿਹੜੇ ਹੈ, ਜਿੰਨੀ ਦੇਰ ਅਸੀਂ ਜਿੱਤਦੇ ਨਹੀਂ ਉਨੀ ਦੇਰ ਅਲੱਗ ਗੱਲ ਹੈ। ਜਦੋਂ ਕੋਈ ਆਦਮੀ ਜਿੱਤ ਜਾਂਦਾ ਹੈ ਜਾਂ CM ਬਣਦਾ ਹੈ, MLA ਬਣਦਾ ਹੈ, ਤੇ ਉਹਦੇ ਲਈ ਸਾਰੇ ਭਾਈਚਾਰੇ ਜਿਹੜੇ ਉਹ ਬਰਾਬਰ ਹੁੰਦੇ ਹੈ। ਜਿਹੜਾ ਪਿੰਡ ਦਾ ਸਰਪੰਚ ਚੁਣਿਆ ਜਾਂਦਾ ਉਹ ਸਾਰੇ ਪਿੰਡ ਦਾ ਸਰਪੰਚ ਹੁੰਦਾ ਹੈ, ਨਾ ਕਿ ਆਪਣੀ ਕਮਿਊਨਿਟੀ ਦਾ ਜਾਂ ਆਪਣੇ ਭਾਈਚਾਰੇ ਦਾ। ਐਦਾਂ ਹੀ ਹੈ, MLA ਬਣੇ ਜਾਂ ਲੋਕ ਸਭਾ 'ਚ ਬੰਦਾ ਜਾਵੇ ਤੇ ਉਹ ਸਾਰੇ ਲੋਕਾਂ ਦਾ ਹੀ ਜਿਹੜਾ ਮਤਲਬ ਮੰਤਰੀ, MLA ਜਾਂ ਮੈਂਬਰ ਪਾਰਲੀਮੈਂਟ ਬਣੂਗਾ, ਤੇ ਸਾਰਿਆਂ ਦਾ ਹੀ ਉਹਨੂੰ ਧਿਆਨ ਰੱਖਣਾ ਪਊਗਾ ਤੇ ਉਹ ਕਰਾਂਗੇ।
ਦੇਖੋ, ਇਸ ਟਾਈਮ ਨਾ ਪੰਜਾਬ 'ਚ ਹਾਲਾਤ ਬੜੇ ਕ੍ਰਿਟੀਕਲ ਜੇ, ਬੜੇ ਬੜੇ ਇੱਕ ਵੱਖਰੀ ਤਰ੍ਹਾਂ ਦੇ ਬਣੇ ਹੋਏ ਨੇ। ਹਰ ਪਾਰਟੀ ਜਿਹੜੀ ਹੈ ਨਾ ਉਹ ਕਿਤੇ ਨਾ ਕਿਤੇ ਇਸ ਫਿਕਰ 'ਚ ਹੈ ਵੀ 13 ਸੀਟਾਂ ਦਾ ਬਣੇਗਾ ਕੀ। ਤੁਸੀਂ ਟਿਕਟ ਦੀ ਮੰਗ ਕਰ ਰਹੇ ਹੋ, ਤੇ ਕੀ ਤੁਹਾਨੂੰ ਲੱਗਦਾ ਵੀ ਪਹਿਲਾਂ ਤੁਹਾਡੀ ਸਰਕਾਰ 92 MLA ਜਿਤਾ ਕੇ ਲੋਕਾਂ ਨੇ ਬਣਾਈ, ਤੇ ਤੁਹਾਨੂੰ ਲੱਗਦਾ ਵੀ ਹੁਣ ਲੋਕ ਵੱਡੇ ਪੱਧਰ ਤੇ ਤੁਹਾਨੂੰ ਵੋਟਾਂ ਪਾਉਣਗੇ?
ਬਿਲਕੁਲ ਪਾਉਣਗੇ ਜੀ। ਜਿੱਦਾਂ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਕੰਮ ਕੀਤਾ, ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਜਿੱਦਾਂ ਕੰਮ ਕੀਤੇ ਨੇ, ਪਹਿਲੇ ਅਸੀਂ ਲੋਕਾਂ ਤੋਂ 60 ਮਹੀਨੇ ਮੰਗੇ ਸੀ, ਸਿਰਫ 24 ਮਹੀਨੇ ਹੋਏ ਹੈ। 24 ਮਹੀਨਿਆਂ 'ਚ ਜਿੰਨਾ ਕੰਮ ਹੋਇਆ, ਜਿੰਨੀਆਂ ਨੌਕਰੀਆਂ ਦਿੱਤੀਆਂ ਗਈਆਂ, ਕੱਚੇ ਮੁਲਾਜ਼ਮ ਬਹੁਤ ਸਾਰੇ ਪੱਕੇ ਕੀਤੇ ਗਏ। ਇਸ ਤੋਂ ਇਲਾਵਾ ਜਿਹੜਾ ਟੋਲ ਪਲਾਜ਼ੇ ਬੰਦ ਕੀਤੇ ਗਏ, ਸਰਕਾਰੀ ਹਸਪਤਾਲਾਂ 'ਚ ਥੋੜ੍ਹੇ ਦੇਰ ਪਹਿਲਾਂ ਦਵਾਈਆਂ ਦਾ, ਜਿਹੜੇ ਹੋਰ ਕਈ ਬਹੁਤ ਸਾਰੇ ਕੰਮ, ਉਹਨੂੰ ਲੈ ਕੇ ਖਾਸ ਕਰਕੇ ਜਿਹੜੇ ਆਪਸੀ ਭਾਈਚਾਰੇ ਨੂੰ ਕਾਇਮ ਕੀਤਾ ਲੋਕਾਂ 'ਚ। ਇਹ ਤੁਸੀਂ ਮੰਨੋਗੇ ਕਿ ਇੱਕ ਇੱਕ ਪਿੰਡ 'ਚ 15 15 20 20 ਪਰਚੇ ਹੁੰਦੇ ਸੀ, ਜਿਹਦੇ 'ਚ 40 50 60 ਲੋਕ ਇਨਵੋਲਵ ਹੁੰਦੇ ਸੀ ਜਦੋਂ ਪਹਿਲੀਆਂ ਸਰਕਾਰਾਂ ਆਉਂਦੀਆਂ ਸੀ ਰਵਾਇਤੀ ਪਾਰਟੀ ਦੀਆਂ। ਇਸ ਵੇਲੇ ਸਭ ਸ਼ਾਂਤੀ ਹੈ ਤੇ ਲੋਕ ਮਾਨ ਸਾਹਿਬ ਦੇ ਕੰਮਾਂ ਤੋਂ, ਸਾਡੀ ਆਮ ਆਦਮੀ ਪਾਰਟੀ ਦੀ ਸਰਕਾਰ ਤੋਂ ਪੂਰੀ ਤਰ੍ਹਾਂ ਖੁਸ਼ ਨੇ।
ਨਹੀਂ, ਤੁਹਾਨੂੰ ਕਿਉਂ ਲੱਗਦਾ ਕਿ ਲੋਕ ਜਿਹੜੇ ਨੇ ਦੂਜੀਆਂ ਪਾਰਟੀਆਂ ਨੂੰ ਛੱਡ ਕੇ ਤੇ ਤੁਹਾਡੀ ਪਾਰਟੀ ਨੂੰ ਲੋਕ ਸਭਾ ਦੀਆਂ ਚੋਣਾਂ 'ਚ ਜਿਤਾਉਣਗੇ?
ਦੇਖੋ, ਇਹ ਤਾਂ ਲੋਕ ਜਿਹੜੇ ਆ, ਲੋਕਾਂ ਨੂੰ ਬਹੁਤ ਸਾਰੇ ਲੋਕ ਇਹ ਹੁੰਦੇ ਆ ਕਿ ਜਿਨ੍ਹਾਂ ਨੂੰ ਕੋਈ ਮਤਲਬ ਨਹੀਂ, ਕੋਈ ਲੈਣਾ ਦੇਣਾ ਨਹੀਂ ਕਿਸੇ ਸਿਆਸਤ ਨਾਲ, ਉਹਨਾਂ ਨੂੰ ਆਪਣੇ ਕੰਮਾਂ ਨਾਲ ਹੈ। ਜਿੱਦਾਂ ਕਿ ਕਿਸਾਨਾਂ ਨੂੰ ਪਿੱਛੇ ਬਿਜਲੀ ਫ੍ਰੀ ਬਿਜਲੀ ਜਿਹੜੀ ਹੈ ਉਹ ਬਹੁਤ ਵਧੀਆ ਤਰੀਕੇ ਨਾਲ ਦਿੱਤੀ ਗਈ, ਨਹੀਂ ਤਾਂ ਪਹਿਲੇ ਬਿਜਲੀ ਕਦੇ ਆਉਂਦੀ ਨਹੀਂ ਸੀ। ਪਿਛਲੇ ਵਾਰੀ ਪਾਣੀ, ਨਹਿਰੀ ਪਾਣੀ ਕਿੰਨਾ ਵਧੀਆ ਤਰੀਕੇ ਨਾਲ ਦਿੱਤਾ ਗਿਆ। ਇਸ ਤੋਂ ਇਲਾਵਾ ਹੋਰ ਬਹੁਤ ਸਾਰੇ ਕੰਮ ਨੇ, ਲੋਕਾਂ ਨੇ ਪਹਿਲੇ ਵੀ ਵੋਟਾਂ ਪਾਈਆਂ ਨੇ, ਲੋਕ ਖੁਸ਼ ਨੇ।
ਭਗਵੰਤ ਮਾਨ ਸਾਹਿਬ ਕਹਿੰਦੇ ਨੇ ਵੀ 13 ਦੀਆਂ 13 ਸੀਟਾਂ ਅਸੀਂ ਜਿੱਤਾਂਗੇ, ਕੀ ਤੁਹਾਨੂੰ ਲੱਗਦਾ?
ਬਿਲਕੁਲ ਜਿੱਤਾਂਗੇ ਜੀ। ਜੋ
ਪਰ ਕਈ ਵਾਰੀ ਥਿੰਦ ਸਾਹਿਬ ਐਂ ਵੀ ਹੋ ਜਾਂਦਾ, ਜਿਵੇਂ ਸੰਗਰੂਰ ਵਾਲੀ ਸੀਟ ਸੀ ਤਾਂ ਉਹ ਤਾਂ ਆਮ ਆਦਮੀ ਪਾਰਟੀ ਕਹਿੰਦੀ ਸੀ ਅਸੀਂ ਕਿਤੋਂ ਵੀ ਹਾਰ ਸਕਦੇ ਹਾਂ ਪਰ ਇਹ ਸੀਟ ਹਾਰ ਹੀ ਨਹੀਂ ਸਕਦੇ, ਪਰ ਹਾਰ ਗਏ, ਜਿੱਤ ਗਏ ਸਿਮਰਨਜੀਤ ਮਾਨ।
ਦੇਖੋ, ਉਹਦੇ ਵਿੱਚ ਉਦੋਂ ਕਈ ਐਦਾਂ ਦੀਆਂ ਪ੍ਰੋਬਲਮ ਆਈਆਂ, ਜਿੱਦਾਂ ਮੂਸੇ ਵਾਲੇ ਵਾਲੀ ਆ ਗਈ, ਸਿੱਧੂ ਮੂਸੇ ਵਾਲੇ, ਜਾਂ ਹੋਰ ਐਦਾਂ ਦਾ ਕੁਝ ਹੋਇਆ, ਤੇ ਉਹ ਕੋਈ ਇਹ ਨਹੀਂ ਹੈ ਕਿ ਉਹ ਐਦਾਂ ਹੀ ਰਹੂਗਾ। ਉਸ ਤੋਂ ਬਾਅਦ ਹੀ ਲੋਕਾਂ ਨੇ, ਉਹ ਤਾਂ ਥੋੜ੍ਹੀ ਦੇਰ ਪਹਿਲੇ ਆ ਗਿਆ ਸੀ, ਮਤਲਬ ਇਲੈਕਸ਼ਨ ਤੋਂ ਥੋੜ੍ਹੀ ਦੇਰ ਬਾਅਦ ਇਲੈਕਸ਼ਨ ਆ ਗਿਆ ਉਹ, ਤੇ ਉਸ ਤੋਂ ਬਾਅਦ ਜਿਹੜੇ ਪਾਰਟੀ ਨੇ ਕੰਮ ਕੀਤੇ, ਜਿਹੜੇ ਸਰਕਾਰ ਨੇ ਕੰਮ ਕੀਤੇ, ਉਹਨਾਂ ਤੋਂ ਲੋਕੀ ਪੂਰੀ ਤਰ੍ਹਾਂ ਸੰਤੁਸ਼ਟ ਨੇ। ਜਿੱਥੋਂ ਸਾਨੂੰ ਲੱਗਦਾ, ਕਿਉਂਕਿ ਅਸੀਂ ਪਿੰਡਾਂ 'ਚ ਹਰ ਰੋਜ਼ ਜਾਂਦੇ ਹਾਂ, ਸਾਨੂੰ ਲੱਗਦਾ ਕਿ ਅਸੀਂ 13 ਦੀਆਂ 13 ਸੀਟਾਂ ਜਿੱਤਾਂਗੇ।
ਅਸੀਂ ਵੀ ਪਿੰਡਾਂ 'ਚ ਰੋਜ਼ ਜਾਂਦੇ ਹਾਂ ਥਿੰਦ ਸਾਹਿਬ। ਦੇਖੋ, ਲੋਕਾਂ ਦੇ ਬਹੁਤ ਵੱਡੇ ਸਵਾਲ ਬਣ ਚੁੱਕੇ ਆਮ ਆਦਮੀ ਪਾਰਟੀ ਤੇ। ਤੁਸੀਂ ਆਮ ਆਦਮੀ ਪਾਰਟੀ ਦੇ ਫਿਰੋਜ਼ਪੁਰ ਜ਼ਿਲ੍ਹੇ ਦੇ ਜ਼ਿਲ੍ਹਾ ਪ੍ਰਧਾਨ ਹੋ, ਪਲੱਸ ਤੁਸੀਂ ਹੁਣ MP ਦੀ ਟਿਕਟ ਵੀ ਮੰਗ ਰਹੇ ਹੋ। ਲੋਕ ਇਹ ਕਹਿੰਦੇ ਨੇ ਕਿ ਪਹਿਲਾਂ ਜਦੋਂ ਚੋਣਾਂ ਲੜੀਆਂ ਸੀ ਤਾਂ ਆਮ ਆਦਮੀ ਪਾਰਟੀ ਇਹ ਕਹਿੰਦੀ ਸੀ ਵੀ ਸਾਡੇ ਰਾਜ 'ਚ ਕਦੇ ਕੋਈ ਧਰਨਾ ਨਹੀਂ ਲੱਗਣ ਦੇਵਾਂਗੇ, ਕੋਈ ਲਾਠੀ ਚਾਰਜ ਨਹੀਂ ਹੋਊਗਾ, ਪਹਿਲਾਂ ਮਸਲੇ ਹੱਲ ਕਰ ਦਿਆਂਗੇ। ਪਰ ਅੱਜ ਤੁਹਾਡੇ ਰਾਜ ਦੇ ਵਿੱਚ ਕਿੰਨੇ ਧਰਨੇ ਲੱਗੇ, ਕਿੰਨੇ ਹੀ ਲੋਕਾਂ ਤੇ ਲਾਠੀ ਚਾਰਜ ਹੋਏ, ਬੇਰੁਜ਼ਗਾਰਾਂ ਤੇ ਵੀ ਲਾਠੀ ਚਾਰਜ ਹੋਏ ਨੇ, ਕਿਸਾਨਾਂ ਤੇ ਵੀ 2-3 ਹੋ ਗਏ, ਮਜ਼ਦੂਰਾਂ ਤੇ ਵੀ 2-3 ਸੰਗਰੂਰ ਲਾਠੀ ਚਾਰਜ ਹੋ ਗਏ। ਮਤਲਬ ਇਹ ਸਾਰਾ ਕੁਝ ਉਲਟ ਕਿਉਂ ਹੋ ਗਿਆ?
ਬਖਸ਼ੀਸ਼ ਜੀ, ਗੱਲ ਇਹ ਹੈ ਕਿ ਕੁਝ ਚੀਜ਼ਾਂ ਦਾ ਆਈਡੀਆ ਨਹੀਂ ਹੁੰਦਾ। ਕਈ ਵਾਰ ਸਾਨੂੰ ਇਹ ਲੱਗਦਾ ਕਿ ਕੰਮ ਬਹੁਤ ਛੋਟਾ, ਪਰ ਉਹ ਵੱਡਾ ਹੁੰਦਾ।
ਇਹ ਤੁਸੀਂ ਗੱਲ ਮੰਨੋਗੇ ਕਿ ਜਿੰਨੇ ਮਸਲੇ ਉਲਝੇ ਹੋਏ ਸੀ, ਜਿੰਨਾ ਪਿਛਲੀਆਂ ਸਰਕਾਰਾਂ ਨੇ ਉਲਝਾ ਕੇ ਰੱਖਿਆ ਸੀ, ਜਿੰਨਾ ਕੁਝ ਪੈਂਡਿੰਗ ਛੱਡਤਾ ਸੀ, ਕੋਈ ਭਰਤੀਆਂ ਨਹੀਂ ਕੀਤੀਆਂ, ਕੋਈ ਮੁਲਾਜ਼ਮ ਪੱਕੇ ਨਹੀਂ ਕੀਤੇ, ਉਹਨਾਂ ਨੂੰ ਠੀਕ ਕਰਨ ਲਈ ਸਮੇਂ ਦੀ ਲੋੜ ਸੀ। ਪਰ ਲੋਕ ਸਾਡੇ ਐਦਾਂ ਦੇ ਆ ਕਿ ਉਹ ਸਮਾਂ ਦਿੰਦੇ ਨਹੀਂ, ਉਹ ਮਤਲਬ ਚਾਹੁੰਦੇ ਕਿ ਨਾਲ ਦੀ ਨਾਲ ਸਾਡਾ ਮਸਲਾ ਹੱਲ ਹੋ ਜੇ। ਇਸ ਕਰਕੇ ਛੋਟੀਆਂ-ਮੋਟੀਆਂ ਜਿਹੜੀਆਂ ਪ੍ਰੋਬਲਮ ਨੇ ਉਹ ਆਈਆਂ, ਪਰ ਉਹ ਜਿਹੜਾ ਪਹਿਲੇ ਵਾਲਾ ਮਾਹੌਲ ਸੀ ਉਹਦੇ ਤੋਂ ਕਾਫੀ ਬਾਹਰ ਨਿਕਲੇ।